ਦਿੱਲੀ ਦੇ ਦੰਗਿਆਂ ਦੇ ਵਿੱਚ ਉਹਨੂੰ ਫਸਾ ਕੇ, ਬਿਨਾਂ ਕਿਸੇ ਉਹਦੀ ਸ਼ਮੂਲੀਅਤ ਤੋਂ ਉਹਨੂੰ ਫਸਾ ਕੇ 4.5 ਸਾਲ ਹੋ ਗਏ, ਜ਼ਮਾਨਤ ਨਹੀਂ ਹੋਈ ਅਜੇ ਤੱਕ। ਕਿਉਂ? ਕਿਉਂਕਿ ਸਰਕਾਰ ਖਿਲਾਫ ਬੋਲਦਾ ਸੀਗਾ। ਸੋ ਜਿਹੜੀ ਇਸ ਤਰ੍ਹਾਂ ਦੀ ਐਮਰਜੈਂਸੀ ਹੈ ਨਾ, ਇਹ ਉਦੋਂ ਵੀ ਖਤਰਨਾਕ ਹੈ। ਕਹਿ ਤਾਂ ਇਹ ਰਹੇ ਨੇਗੇ ਵੀ ਦੇਖੋ ਜੀ, ਕਾਂਗਰਸ ਨੇ, ਇੰਦਰਾ ਗਾਂਧੀ ਨੇ ਬੜੀ ਭੈੜੀ ਗੱਲ ਕੀਤੀ ਸੀਗੀ, ਲੋਕਾਂ ਦੇ ਸਾਰੇ ਹੱਕ ਹਕੂਕ ਖਤਮ ਕਰਤੇ ਸੀ, ਅਧਿਕਾਰ ਖਤਮ ਕਰਤੇ ਸੀ, ਉਹਨਾਂ ਨੇ ਲੋਕਾਂ ਤੇ ਐ ਤਸ਼ੱਦਦ ਕੀਤਾ। ਪਰ ਇਸ ਵੇਲੇ ਅਣਐਲਾਨੀ ਐਮਰਜੈਂਸੀ ਹੈ ਜਿਹੜੀ, ਉਹ ਸਾਡੇ ਵਾਸਤੇ ਉਦੋਂ ਵੀ ਘਾਤਕ ਸਿੱਧ ਹੋ ਰਹੀ ਹੈਗੀ। ਕਿਸੇ ਦੀ ਬੋਲਣ ਦੀ ਜੁਰਤ ਨਹੀਂ ਸਰਕਾਰ ਦੇ ਖਿਲਾਫ, ਸੈਂਟਰ ਖਿਲਾਫ ਦੀ ਹੈ। ਸੈਂਟਰ ਦੀਆਂ ਤੁਸੀਂ ਨੀਤੀਆਂ ਦੀ ਨਿੰਦਿਆ ਕਰਦੇ ਹੋ, ਸੈਂਟਰ ਦੀ ਨੀਤੀਆਂ ਦੇ ਤੁਸੀਂ ਖਿਲਾਫ ਬੋਲਦੇ ਹੋ, ਕਿਸੇ ਦੀ ਜੁਰਤ ਨਹੀਂ ਹੈ। ਜੇ ਕੋਈ ਬੋਲਦਾ ਹੈਗਾ ਤਾਂ ਉਹ ਤੇ ਕੇਸ ਬਣਾ ਕੇ ਉਹਦੀ ਜ਼ਮਾਨਤ ਤੱਕ ਨਹੀਂ ਹੋਣ ਦੇ ਰਹੇ। ਸੋ ਜਿਹੜੀ ਇਸ ਤਰ੍ਹਾਂ ਦੀ ਐਮਰਜੈਂਸੀ, ਅਣਐਲਾਨੀ ਜਿਹਨੂੰ ਅਸੀਂ ਕਹਿ ਸਕਦੇ ਹਾਂ ਐਮਰਜੈਂਸੀ, ਇਹ ਉਹਦੇ ਨਾਲੋਂ ਵੀ ਖਤਰਨਾਕ ਹੈ। ਮੁਲਕ ਨੂੰ ਫਿਰਕੂ ਲੀਹਾਂ ਦੇ ਉੱਤੇ ਵੰਡ ਕੇ ਵੋਟਾਂ ਪੱਕੀਆਂ ਕੀਤੀਆਂ ਜਾ ਰਹੀਆਂ ਨੇਗੀਆਂ। ਜਿਹੜੀਆਂ ਗੱਲਾਂ ਦੁਨੀਆ ਨਿੰਦ ਰਹੀ ਹੈਗੀ, ਉਹ ਇਹ ਕਰ ਰਹੇ ਨੇਗੇ, ਅਸੀਂ ਜੀ ਸਿੰਦੂਰ ਆਪਰੇਸ਼ਨ ਕਰਕੇ ਪਾਕਿਸਤਾਨ ਦਾ ਨੱਕ 'ਚ ਦਮ ਕਰਤਾ। ਜੇ ਦੇਖਿਆ ਜਾਵੇ ਤਾਂ ਸਾਡੀਆਂ ਟੀਮਾਂ ਬਾਹਰਲੇ ਮੁਲਕਾਂ 'ਚ ਗਈਆਂ ਸੀਗੀਆਂ ਇਹ ਗੱਲ ਕਹਿਣ ਵਾਸਤੇ ਵੀ ਸਿੰਦੂਰ ਆਪਰੇਸ਼ਨ ਦੇ ਵਿੱਚ ਅਸੀਂ ਪਾਕਿਸਤਾਨ ਨੂੰ ਐ ਸਬਕ ਸਿਖਾਤਾ। ਕਿਸੇ ਮੁਲਕ ਨੇ ਉਹਦਾ ਹੁੰਗਾਰਾ ਨਹੀਂ ਭਰਿਆ, ਭਾਵੇਂ ਸਾਡਾ ਮੀਡੀਆ ਕੁਛ ਵੀ ਕਹੀ ਜਾਵੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਇਹਦੇ 'ਚ ਪਾਕਿਸਤਾਨ ਦਾ ਕਸੂਰ ਹੈ ਜਿੰਨਾ, ਓਨਾ ਇੰਡੀਆ ਦਾ ਉਦੋਂ ਵੱਧ ਕਸੂਰ ਹੈ। ਤੁਹਾਡੇ ਕੋਲੇ ਇੰਨੇ ਤੁਹਾਡੇ ਕੋਲ ਸੋਰਸ ਹੈਗੇ, ਇੰਨੇ ਸਾਧਨ ਹੈਗੇ ਤੁਹਾਡੇ ਕੋਲੇ, ਤੁਹਾਡੀ ਇੰਨੀ CID ਹੈ, ਤੁਹਾਨੂੰ ਇਹ ਨਾ ਪਤਾ ਲੱਗਿਆ ਵੀ ਐਡਾ ਵੱਡਾ ਅਟੈਕ ਹੋਣ ਵਾਲਾ ਹੈਗਾ, ਜਿੱਥੇ ਕਿ 7 ਲੱਖ ਫੌਜ ਜੰਮੂ ਕਸ਼ਮੀਰ 'ਚ ਬੈਠੀ ਹੈਗੀ, ਉੱਥੇ ਐਡਾ ਵੱਡਾ ਅਟੈਕ ਹੋ ਕੇ 26 ਬੰਦੇ ਮਾਰ ਦਿੱਤੇ ਜਾਣ ਔਰ 1.5 ਘੰਟਾ ਉੱਥੇ ਉਹ ਕਾਰਵਾਈ ਕਰੀ ਜਾਣ, ਕੋਈ ਉੱਥੇ ਪਹੁੰਚੇ ਨਾ, ਤਾਂ ਕਸੂਰ ਕਿਹਦਾ ਹੈਗਾ? ਉਹ ਕਸੂਰ ਸਾਡੀ ਸਰਕਾਰ ਦਾ ਹੈਗਾ, ਸਾਡੇ ਗ੍ਰਹਿ ਮੰਤਰੀ ਦਾ ਹੈਗਾ। ਆਪਦੇ ਉੱਤੇ ਗੱਲ ਲੈਣ ਦੀ ਬਜਾਏ ਸਾਰੇ ਪਾਕਿਸਤਾਨ ਤੇ ਸਿੱਟੀ ਜਾ ਰਹੀ ਹੈਗੀ। ਪਾਕਿਸਤਾਨ ਦਾ ਸਾਡਾ ਕੀ ਦੁਸ਼ਮਣ ਹੈ ਬਈ? ਸਾਨੂੰ ਗੁਆਂਢੀਆਂ ਨਾਲ ਬਣਾ ਕੇ ਰੱਖਣੀ ਚਾਹੀਦੀ ਹੈ। ਸਾਡਾ ਵਪਾਰ ਸਗੋਂ ਬੰਦ ਕਰ ਲਿਆ। ਅੱਗੇ ਅਟੈਕ ਤਾਂ ਉੱਥੇ ਹੋਏ, ਜੋ ਵੀ ਕੀਤਾ ਇਹਨਾਂ ਨੇ, ਅਟਾਰੀ ਬਾਰਡਰ ਅਗਲੇ ਦਿਨ ਬੰਦ ਕਰਤਾ। ਤੇ ਗੁਜਰਾਤ ਦੀ ਜਿਹੜੀ ਬੰਦਰਗਾਹ ਹੈ, ਉੱਥੋਂ ਪਾਕਿਸਤਾਨ ਨਾਲ ਉਵੇਂ ਵੀ ਚੱਲ ਰਿਹਾ ਹੈਗਾ, ਕਿਉਂਕਿ ਉਹ ਅਡਾਨੀ ਦੀ ਹੈਗੀ। ਸੋ ਇਹ ਗੱਲਾਂ ਸੋਚਣ ਵਾਲੀਆਂ ਨੇ ਵੀ ਪੰਜਾਬ ਨੂੰ ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ ਹੈਗਾ। ਉਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਸਰਕਾਰ ਬਿਲਕੁਲ ਬੇਤੁਕੀਆਂ ਗੱਲਾਂ ਕਰ ਰਹੀ ਹੈ। ਸੋ ਭਰਾਵੋ, ਇਹਨਾਂ ਗੱਲਾਂ ਤੋਂ ਸੁਚੇਤ ਹੋਣ ਦੀ ਲੋੜ ਹੈ। ਚਾਹ ਆ ਗਈ, ਹੁਣ ਤੁਸੀਂ ਚਾਹ ਪੀਣੀ ਹੈ, ਤੁਹਾਡਾ ਚਾਹ ਪੀਣ ਦੇ ਵਿੱਚ ਵੀ ਧਿਆਨ ਹੈਗਾ। ਮੈਂ ਤੁਹਾਡੇ ਨਾਲ ਇੰਨੀਆਂ ਗੱਲਾਂ ਕਰਨੀਆਂ ਸੀ।